ਬਸ ਜੀ ਮੈਂ ਜਾ ਰਿਹਾ ਸੀਗਾ ਕਾਰ ਸਰਕਾਰ ਦੇ ਕੰਮ ਦੇ ਵਿੱਚ, ਕੁਰਾਲੀ 'ਚ ਸੀਗਾ ਜੀ। ਮੈਂ ਪੁਲ ਚੜ੍ਹਨ ਲੱਗਿਆ ਸੀਗਾ, ਸਾਈਡ ਤੋਂ ਇੱਕਦਮ ਲੈਫਟ ਸਾਈਡ ਤੋਂ ਫਾਇਰ ਹੋਇਆ ਮੇਰੇ ਗੱਡੀ 'ਤੇ, ਜਿਹੜੇ ਖਿੜਕੀ 'ਤੇ ਲੱਗਿਆ ਜੀ। ਮੇਰੇ ਖਿਆਲ ਨਾਲ ਉਦੋਂ ਮੈਂ ਗੱਡੀ ਭਜਾ ਲਈ ਸੀਗੀ ਜੀ, ਕਿਉਂਕਿ ਇਹ ਸਾਨੂੰ ਲੱਗਿਆ ਜਿਵੇਂ ਟਰੈਪ ਲੱਗਿਆ ਹੋਇਆ ਕੋਈ। ਅਤੇ ਪਰ ਜਦੋਂ ਅਸੀਂ ਥੋੜ੍ਹਾ ਅੱਗੇ ਜਾ ਕੇ ਦੇਖਿਆ, ਹਨੇਰਾ ਜ਼ਿਆਦਾ ਰਾਤ ਹੋਣ ਕਰਕੇ ਪਤਾ ਨਹੀਂ ਲੱਗਿਆ ਜੀ ਕਿੱਧਰੋਂ ਆਇਆ ਫਾਇਰ। ਆਇਆ ਆਇਆ ਮੇਰੀ ਲੈਫਟ ਸਾਈਡ ਤੋਂ ਹੀ, ਜਦੋਂ ਮੈਂ ਬੈਠਾ ਸੀ ਗੱਡੀ।
ਸਰ, ਜਿਹੜੇ ਜਿਹੜੇ ਹਮਲਾਵਰ ਸੀਗੇ ਸਰ, ਉਹ
ਇਸ ਵੇਲੇ ਦੀ ਰੋਪੜ ਤੋਂ ਵੱਡੀ ਖਬਰ ਆ ਰਹੀ ਹੈ, ਜਿੱਥੇ ਰੋਪੜ ਦੇ ਵਿੱਚ ਇੱਕ SHO ਤੇ ਕੁਝ ਨੌਜਵਾਨਾਂ ਨੇ ਫਾਇਰਿੰਗ ਕੀਤੀ ਹੈ। ਤੁਹਾਨੂੰ ਦੱਸਦੇ ਕਿ ਥਾਣਾ ਮਟੌਰ ਦੇ SHO ਗੱਬਰ ਸਿੰਘ, ਜੋ ਕਿ ਸਰਕਾਰੀ ਕੰਮ ਦੇ ਲਈ ਥਾਣੇ ਤੋਂ ਬਾਹਰ ਗਏ ਹੋਏ ਸੀ, ਤਾਂ ਜਦੋਂ ਆਪਣੀ ਕਾਰ ਦੇ ਵਿੱਚ ਜਾ ਰਹੇ ਹੁੰਦੇ ਨੇ ਤਾਂ ਦੇਰ ਰਾਤ ਗਿਆਰਾਂ ਵਜੇ ਦੇ ਕਰੀਬ ਕੁਝ ਨੌਜਵਾਨਾਂ ਨੇ ਉਹਨਾਂ ਨੂੰ ਘੇਰ ਕੇ ਉਹਨਾਂ ਤੇ ਜਾਨਲੇਵਾ ਹਮਲਾ ਕੀਤਾ ਹੈ। ਤਾਂ ਜਿਸ ਦੌਰਾਨ ਨੌਜਵਾਨਾਂ ਦੇ ਵੱਲੋਂ SHO ਤੇ ਫਾਇਰਿੰਗ ਵੀ ਕੀਤੀ ਹੈ, ਲੇਕਿਨ ਇਸ ਹਮਲੇ ਦੇ ਵਿੱਚ SHO ਦਾ ਬਚਾਅ ਹੋ ਗਿਆ ਕਿਉਂਕਿ ਉਹਨਾਂ ਦੇ ਕੋਲ ਬੁਲਟ ਪ੍ਰੂਫ ਗੱਡੀ ਸੀ। ਜੇਕਰ ਸੂਤਰਾਂ ਦੇ ਮੁਤਾਬਕ ਗੱਲ ਕਰੀਏ ਤਾਂ ਇਹ ਵੀ ਹੁਣ ਸਾਹਮਣੇ ਆ ਰਿਹਾ ਕਿ ਪਹਿਲਾਂ ਵੀ ਇਸ ਅਫਸਰ ਨੂੰ ਧਮਕੀਆਂ ਮਿਲ ਚੁੱਕੀਆਂ ਸੀ ਤੇ ਜਿਸ ਬਾਬਤ ਸਰਕਾਰ ਦੇ ਵੱਲੋਂ ਉਹਨਾਂ ਨੂੰ ਬੁਲਟ ਪ੍ਰੂਫ ਸਕਾਰਪੀਓ ਗੱਡੀ ਦਿੱਤੀ ਹੋਈ ਸੀ। ਤਾਂ ਜਦੋਂ ਆਪਣੀ ਬੁਲਟ ਪ੍ਰੂਫ ਗੱਡੀ ਦੇ ਵਿੱਚੋਂ ਥਾਣੇ ਤੋਂ ਬਾਹਰ ਕਿਸੇ ਕੰਮ ਦੇ ਲਈ ਗਏ ਹੁੰਦੇ ਨੇ ਤਾਂ ਨੌਜਵਾਨਾਂ ਦੇ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ, ਲੇਕਿਨ ਬੁਲਟ ਪ੍ਰੂਫ ਗੱਡੀ ਹੋਣ ਦੇ ਕਾਰਨ SHO ਦਾ ਬਚਾਅ ਹੋ ਗਿਆ ਤੇ ਜਿਹੜੀਆਂ ਗੋਲੀਆਂ ਨੇ ਉਹ ਬੁਲਟ ਪ੍ਰੂਫ ਗੱਡੀ ਦੇ ਸ਼ੀਸ਼ੇ ਉੱਤੇ ਜਾ ਵੱਜਦੀਆਂ ਨੇ। ਤੇ ਪੁਲਿਸ ਦੇ ਵੱਲੋਂ ਹੁਣ ਮਾਮਲਾ ਦਰਜ ਕਰ ਲਿਆ ਹੈ ਤੇ ਉਹਨਾਂ ਨੌਜਵਾਨਾਂ ਦੀ ਭਾਲ ਕੀਤੀ ਜਾ ਰਹੀ ਹੈ ਜਿਨ੍ਹਾਂ ਨੇ SHO ਤੇ ਫਾਇਰਿੰਗ ਕੀਤੀ ਹੈ।
ਸਰ, ਜਿਹੜੀ ਰਾਤ ਘਟਨਾ ਹੋਈ ਹੈ, ਕੀ ਮਾਮਲਾ ਕੀ ਹੋਇਆ ਸੀ?
ਪਰਸੋਂ ਰਾਤ ਹੋਈ ਹੈ ਜੀ ਗਿਆਰਾਂ ਵਜੇ ਜੀ।
ਕੀ ਹੋਇਆ ਕੀ ਹੋਇਆ?
ਬਸ ਜੀ ਮੈਂ ਜਾ ਰਿਹਾ ਸੀਗਾ ਕਾਰ ਸਰਕਾਰ ਦੇ ਕੰਮ ਦੇ ਵਿੱਚ, ਕੁਰਾਲੀ 'ਚ ਸੀਗਾ ਜੀ। ਮੈਂ ਪੁਲ ਚੜ੍ਹਨ ਲੱਗਿਆ ਸੀਗਾ, ਸਾਈਡ ਤੋਂ ਇੱਕਦਮ ਲੈਫਟ ਸਾਈਡ ਤੋਂ ਫਾਇਰ ਹੋਇਆ ਮੇਰੇ ਗੱਡੀ 'ਤੇ, ਜਿਹੜੇ ਖਿੜਕੀ 'ਤੇ ਲੱਗਿਆ ਜੀ।
ਕਿੰਨੇ ਫਾਇਰ ਕਿੰਨੇ ਹੋਏ?
ਇੱਕੋ ਫਾਇਰ ਹੋਇਆ ਮੇਰੇ ਖਿਆਲ ਨਾਲ। ਉਦੋਂ ਮੈਂ ਗੱਡੀ ਭਜਾ ਲਈ ਸੀਗੀ ਜੀ, ਕਿਉਂਕਿ ਇਹ ਸਾਨੂੰ ਲੱਗਿਆ ਜਿਵੇਂ ਟਰੈਪ ਲੱਗਿਆ ਹੋਇਆ ਕੋਈ। ਅਤੇ ਪਰ ਜਦੋਂ ਅਸੀਂ ਥੋੜ੍ਹਾ ਅੱਗੇ ਜਾ ਕੇ ਦੇਖਿਆ, ਹਨੇਰਾ ਜ਼ਿਆਦਾ ਰਾਤ ਹੋਣ ਕਰਕੇ ਪਤਾ ਨਹੀਂ ਲੱਗਿਆ ਜੀ ਕਿੱਧਰੋਂ ਆਇਆ ਫਾਇਰ। ਆਇਆ ਆਇਆ ਮੇਰੀ ਲੈਫਟ ਸਾਈਡ ਤੋਂ ਹੀ, ਜਦੋਂ ਮੈਂ ਬੈਠਾ ਸੀ ਗੱਡੀ।
ਸਰ ਜਿਹੜੇ ਜਿਹੜੇ ਹਮਲਾਵਰ ਸੀਗੇ ਸਰ, ਉਹ ਗੱਡੀ ਦੇ ਸਵਾਰ ਸੀ ਕਿ ਬਾਈਕ?
ਕੁਛ ਨਹੀਂ ਪਤਾ ਜੀ ਰਾਤ ਦਾ ਫੈ ਉਹ ਦੱਸਿਆ ਨਾ ਵੀ ਮੈਂ ਪੁਲ ਚੜ੍ਹ ਗਿਆ, ਉਹ ਕਰਕੇ ਪੁਲ ਥੱਲੇ ਡਿਵਾਈਡਿੰਗ ਰਸਤੇ ਸੀਗੇ ਜੀ। ਮੈਂ ਜਦੋਂ ਪੁਲ ਚੜ੍ਹਦੇ ਹਾਂ ਸਲੋਅ ਆ, ਉਹ ਇੱਕ ਰਾਹ ਥੱਲੇ ਨੂੰ ਵੀ ਜਾਂਦਾ, ਕਿਉਂਕਿ ਗੱਡੀ ਸਪੀਡ 'ਚ ਅਸੀਂ ਅੱਗੇ ਲੈ ਗਏ ਸੀਗੇ ਜੀ।
ਤੇ ਸਰ, ਕੋਈ ਕਿਸੇ ਦੇ ਸ਼ੱਕ ਹੋਏ ਵੀ ਕਿਸੇ ਮਤਲਬ ਸਰ?
ਨਹੀਂ, ਚੱਲ ਰਿਹਾ ਜੀ, ਅਫਸਰ ਸਾਹਿਬਾਨ ਲੱਗੇ ਹੋਏ ਆ।
ਤੁਹਾਨੂੰ ਲਗਾਤਾਰ ਕਈ ਮਹੀਨਿਆਂ ਤੋਂ ਧਮਕੀਆਂ ਵੀ ਆ ਰਹੀਆਂ ਸੀਗੀਆਂ।
ਹਾਂਜੀ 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 ਪਹਿਲਾਂ ਵੀ ਪਰਚਾ ਦਰਜ ਹੋਇਆ ਹੋਇਆ ਜੀ। ਹਾਂਜੀ,
ਗੈਂਗਸਟਰਸ ਤੋਂ ਆ ਰਹੀਆਂ, ਕਿਸ ਤੋਂ ਆ ਰਹੀਆਂ ਧਮਕੀਆਂ?
ਪਤਾ ਨਹੀਂ ਜੀ, ਹੁਣ ਲੱਗੇ ਆ ਵੈਰੀਫਾਈ ਕਰ ਰਹੇ।
ਨੂੰ S H O Mataur inspector Gabbar Singh ਕਿਸੇ ਕਾਰ ਸਰਕਾਰ ਦੇ ਤੇ ਆਪਣੇ ਸਬੰਧ ਵਿੱਚ ਰੋਪੜ ਵੱਲ ਨੂੰ ਆ ਰਹੇ ਸੀ। ਧਿਆਨਪੁਰਾ ਫਲਾਈਓਵਰ ਹੈ ਕੁਰਾਲੀ ਮੋਰਿੰਡਾ ਬਾਈਪਾਸ ਦੇ ਉੱਤੇ, ਉੱਥੇ ਫਲਾਈਓਵਰ ਦੇ ਉੱਤੇ ਅਚਾਨਕ ਉਹਨਾਂ ਦੀ ਗੱਡੀ ਦੇ ਉੱਤੇ ਫਾਇਰ ਹੋਇਆ ਹੈ, ਜਿਸ ਸਾਈਡ ਤੇ ਬੈਠੇ ਸੀ ਉਸ ਸਾਈਡ ਤੋਂ, ਪਰ ਉਹਨਾਂ ਦਾ ਬਚਾਅ ਹੋ ਗਿਆ, ਕੋਈ ਨੁਕਸਾਨ ਨਹੀਂ ਹੋਇਆ। ਮਾਮਲਾ ਦਰਜ ਹੋ ਚੁੱਕਿਆ ਥਾਣਾ ਸਿੰਘ ਭਗਵੰਤਪੁਰਾ ਦੇ ਵਿੱਚ ਤੇ ਅਸੀਂ ਤਫਤੀਸ਼ ਜਾਰੀ ਹੈਗੀ ਹੈ ਤੇ ਸਾਨੂੰ ਆਸ ਹੈ ਕਿ ਬਹੁਤ ਜਲਦੀ ਅਸੀਂ ਕੋਈ ਸਟਰੋਂਗ ਲੀਡ ਇਸ ਕੇਸ ਵਿੱਚ ਲੈ ਲਾਂਗੇ।
ਮੈਡਮ, ਕੀ ਜਾਣਕਾਰੀ?
ਦੇਖੋ, ਰਾਤ ਦਾ ਸਮਾਂ ਸੀ। ਇਸ ਚੀਜ਼ ਨੂੰ ਅਸੀਂ, ਇਸ ਐਂਗਲ ਨੂੰ ਅਸੀਂ ਇਨਵੈਸਟੀਗੇਟ, ਕੋਈ ਘਾਤ ਲਗਾ ਕੇ ਬੈਠਣ ਦਾ ਐਂਗਲ ਤਾਂ ਮੈਂ ਹਾਲੇ ਵੈਸੇ ਇਹ it is too early. ਮੈਂ ਅਸੀਂ ਸਾਰੇ ਐਂਗਲਸ ਨੂੰ ਐਕਸਪਲੋਰ ਕਰ ਰਹੇ ਹਾਂ ਕਿ ਕਿਸ ਤਰਫ ਤੋਂ ਆਏ ਸੀ, ਕਿਸ ਤਰਫ ਨਿਕਲੇ ਨੇ। ਜਦੋਂ ਵੀ ਕੋਈ ਕਲੀਅਰ ਸਾਡੇ ਕੋਲ ਆ ਜਾਏਗੀ ਲੀਡ, ਅਸੀਂ ਮੀਡੀਆ ਨਾਲ ਜ਼ਰੂਰ ਸ਼ੇਅਰ ਕਰਾਂਗੇ।
ਤੇ ਇੰਸਪੈਕਟਰ?
ਦੇਖੋ, ਇੰਸਪੈਕਟਰ ਗੱਬਰ ਸਿੰਘ ਆਪ ਖੁਦ ਤੇ ਉਹਨਾਂ ਨਾਲ ਉਹਨਾਂ ਦਾ ਡਰਾਈਵਰ ਸੀ। ਉਹ ਸਰ ਐਸ ਐਚ ਓ ਮਟੌਰ ਨੇ ਤੇ ਸਰਕਾਰੀ ਕਿਸੇ ਕੰਮ ਦੇ ਵਿੱਚ ਉਹ ਆਏ ਸੀ ਇਸ ਤਰਫ।
ਤਾਂ ਉਹਦੇ 'ਚ ਉਹਨਾਂ ਦੀ
ਇੱਕੋ ਹੀ ਫਾਇਰ ਹੋਇਆ ਜੀ, ਇੱਕੋ ਹੀ ਫਾਇਰ ਹੋਇਆ।
ਤਾਂ ਉਹਨਾਂ ਨੂੰ ਪਹਿਲਾਂ।
ਦੇਖੋ ਜੀ, ਪੁਲਿਸ ਦੀ ਨੌਕਰੀ ਜਿਹੜੀ ਹੁੰਦੀ ਹੈ, ਇਹ ਬੜੀ ਜ਼ੋਖਿਮ ਵਾਲੀ ਨੌਕਰੀ ਹੁੰਦੀ ਹੈ। ਅਕਸਰ ਜਦੋਂ ਤੁਸੀਂ ਸਰਕਾਰੀ ਕੰਮ ਕਰਦੇ ਹੋ, ਕਿਸੇ ਨੂੰ ਸਜ਼ਾ ਵੀ ਹੁੰਦੀ ਹੈ ਤੇ ਲੋਕੀ ਤੁਹਾਡੇ ਦੁਸ਼ਮਣ ਬਣ ਜਾਂਦੇ ਨੇ। ਅਸੀਂ ਉਹ ਕਿਹੜੇ ਕਿਹੜੇ ਇਹੋ ਜਿਹੇ ਇੰਪੋਰਟੈਂਟ ਕੋਈ ਸੈਂਸੇਸ਼ਨਲ ਕੇਸ ਸੀ ਜਾਂ ਉਹ ਸਾਰਿਆਂ ਨੂੰ ਅਸੀਂ ਐਕਸਪਲੋਰ ਕਰ ਰਹੇ ਹਾਂ।
ਤੇ ਗੱਡੀ ਉਹਨਾਂ
ਗੱਡੀ ਉਹਨਾਂ ਦੀ ਪਰਸਨਲ ਸੀ ਜੀ। ਮੈਂ ਸਪੈਸੀਫਿਕੇਸ਼ਨ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਉਹਦੇ ਬਾਰੇ ਮੈਂ ਹਾਲੇ ਕੁਛ ਪੁਸ਼ਟੀ ਨਹੀਂ ਦੇ ਸਕਦੀ। ਠੀਕ ਹੈ।
ਨਹੀਂ ਕੀਤਾ, ਗੱਡੀ ਨੂੰ ਅੰਦਰ ਤਾਂ ਨਹੀਂ ਗਿਆ ਕੋਈ?
ਨਹੀਂ ਨਹੀਂ, ਫਾਇਰ ਕ੍ਰਾਸ ਨਹੀਂ ਹੋਇਆ। ਹਾਂ, ਮਤਲਬ ਕਿ ਉਹ ਬਿਲਕੁਲ ਸੇਫ ਨੇ, ਕੋਈ ਇਸ ਤਰ੍ਹਾਂ ਦਾ ਨੁਕਸਾਨ ਨਹੀਂ ਹੋਇਆ ਤੇ ਬਾਕੀ ਅਸੀਂ ਤਫਤੀਸ਼ ਦੇ ਵਿੱਚ ਜਿਸ ਜਿਸ ਤਰ੍ਹਾਂ ਸਾਨੂੰ ਲੀਡ ਮਿਲੇਗੀ, ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।